ਸਿਆਣਾ ਬਹਿਣਾ ਬੰਦਾ ਯਾਰ, ਕਿੰਨੇ ਕੁ ਦੀਆਂ ਵੇਚੀਆਂ? 8000 ਦੀਆਂ ਲੱਕੜਾਂ ਵੇਚੀਆਂ।
ਹਾਂ।
ਕਿੰਨੀਆਂ ਡੇਕਾਂ ਸੀਗੀਆਂ ਬਈ?
ਸਾਰੇ ਮੁੱਢ ਪਏ।
ਹੈਂ,
ਸੱਤ ਅੱਠ ਸੀਗੀਆਂ, 1000 ਦੀ ਦੇ ਕੇ ਵੇਚੀਆਂ।
10 10 ਹੋਣਗੀਆਂ, ਤਿੰਨ ਚਾਰ ਉਧਰ ਆ, ਪੰਜ ਛੇ ਆ ਪਈਆਂ, ਸੱਤ।
8000 ਦੀ ਤੇ ਸਾਰੀ ਉਮਰ ਆਕਸੀਜਨ ਦੇਣੀ ਸੀ ਇਹਨਾਂ ਨੂੰ ਜਵਾਕਾਂ ਦਾ।
ਹੁਣ ਤੂੰ ਕਹਿੰਦਾ ਗਲਤੀ ਹੋ ਗਈ।
ਗਲਤ ਕੋਈ ਇਹਦਾ ਜਿਹਦਾ ਅਸੀਂ ਪੱਟ ਬੈਠੇ, ਅਸੀਂ ਕੋਈ ਆਕੜ 'ਚ ਥੋੜ੍ਹਾ ਪੱਟਣਾ ਹੈ।
ਲੈ ਨਹੀਂ ਨਹੀਂ, ਐ ਥੋੜੀ ਹੁੰਦਾ ਹੈ ਗੱਲ। ਸਾਰੀ ਉਮਰ ਤੂੰ ਲੰਘਾ ਲਈ, ਇਹ ਤੈਨੂੰ ਦੀਂਦਾ ਹੀ ਆ ਵੀ ਸੜਕ ਦੇ। ਤੂੰ ਐਂ ਦੇਖ, ਤੇਰੇ ਦੂਜਿਆਂ ਦੇ ਮੱਥੇ ਖੜੇ ਆ, ਆਹ ਤੇਰੇ ਪਿੰਡ ਤੱਕ ਖੜੇ ਆ, ਤੇਰੇ ਮੱਥੇ ਤੈਨੂੰ ਕੱਲੇ ਪੱਟ ਤੈਨੂੰ ਦੇਖ ਲੈ।
ਤੇ ਨਹੀਂ, ਇਹ ਨਾ ਜਿਹੜੇ ਉਹ ਖੜੇ ਆ ਨਾ, ਉਹ ਸਰਕਾਰੀ ਲੱਗੇ ਵੇ ਆ।
ਉਹ ਇਹ ਵੀ ਸਰਕਾਰੀ ਸੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਇਹਨਾਂ ਦੇ
ਦੋਸਤੋ, ਸੜਕ ਕਿਨਾਰੇ ਜੋ ਸਰਕਾਰੀ ਦਰਖਤ ਲੱਗੇ ਸੀ, ਉਹਨਾਂ ਨੂੰ ਕਿਸਾਨ ਭਰਾਵਾਂ ਨੇ ਕੱਟ ਦਿੱਤਾ। ਤਾਂ ਮੌਕੇ ਤੇ ਦੋਸਤੋ lakha sidhana ਵੀ ਉੱਥੇ ਪਹੁੰਚਿਆ। ਲੱਖੇ ਸਿਧਾਣੇ ਨੇ ਉਹਨਾਂ ਕਿਸਾਨ ਭਰਾਵਾਂ ਉੱਪਰ ਕਾਰਵਾਈ ਵੀ ਕਰਵਾਈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਿਆਣਾ ਬਹਿਣਾ ਬੰਦਾ ਯਾਰ, ਕਿੰਨੇ ਕੁ ਦੀਆਂ ਵੇਚੀਆਂ? 8000 ਦੀਆਂ ਲੱਕੜਾਂ ਵੇਚੀਆਂ।
ਹਾਂ।
ਕਿੰਨੀਆਂ ਡੇਕਾਂ ਸੀਗੀਆਂ ਬਈ?
ਸਾਰੇ ਮੁੱਢ ਪਏ।
ਹੈਂ,
ਸੱਤ ਅੱਠ ਸੀਗੀਆਂ, 1000 ਦੀ ਦੇ ਕੇ ਵੇਚੀਆਂ।
10 10 ਹੋਣਗੀਆਂ, ਤਿੰਨ ਚਾਰ ਉਧਰ ਆ, ਪੰਜ ਛੇ ਆ ਪਈਆਂ, ਸੱਤ।
8000 ਦੀ ਤੇ ਸਾਰੀ ਉਮਰ ਆਕਸੀਜਨ ਦੇਣੀ ਸੀ ਇਹਨਾਂ ਨੂੰ ਜਵਾਕਾਂ ਦਾ।
ਹੁਣ ਤੂੰ ਕਹਿੰਦਾ ਗਲਤੀ ਹੋ ਗਈ।
ਗਲਤ ਕੋਈ ਇਹਦਾ ਜਿਹਦਾ ਅਸੀਂ ਪੱਟ ਬੈਠੇ, ਅਸੀਂ ਕੋਈ ਆਕੜ 'ਚ ਥੋੜ੍ਹਾ ਪੱਟਣਾ ਹੈ।
ਲੈ ਨਹੀਂ ਨਹੀਂ, ਐ ਥੋੜੀ ਹੁੰਦਾ ਹੈ ਗੱਲ। ਸਾਰੀ ਉਮਰ ਤੂੰ ਲੰਘਾ ਲਈ, ਇਹ ਤੈਨੂੰ ਦੀਂਦਾ ਹੀ ਆ ਵੀ ਸੜਕ ਦੇ। ਤੂੰ ਐਂ ਦੇਖ, ਤੇਰੇ ਦੂਜਿਆਂ ਦੇ ਮੱਥੇ ਖੜੇ ਆ, ਆਹ ਤੇਰੇ ਪਿੰਡ ਤੱਕ ਖੜੇ ਆ, ਤੇਰੇ ਮੱਥੇ ਤੈਨੂੰ ਕੱਲੇ ਪੱਟ ਤੈਨੂੰ ਦੇਖ ਲੈ।
ਤੇ ਨਹੀਂ, ਇਹ ਨਾ ਜਿਹੜੇ ਉਹ ਖੜੇ ਆ ਨਾ, ਉਹ ਸਰਕਾਰੀ ਲੱਗੇ ਵੇ ਆ।
ਉਹ ਇਹ ਵੀ ਸਰਕਾਰੀ ਸੀ।
ਇਹਨਾਂ ਦੇ ਹਜੇ ਕੋਈ ਨੰਬਰ ਨੂੰਬਰ ਲੱਗਿਆ ਨਹੀਂ। ਨੰਬਰ ਦਾ ਨਾ ਇਹ
ਉਹ ਨੰਬਰ ਤਾਂ ਸਾਰਿਆਂ ਦੇ ਨੰਬਰ ਕਿੱਥੇ ਲੱਗੇ ਆ? ਜਿੰਨੀਆਂ ਸੜਕਾਂ ਦੇ ਦਰਖਤ ਖੜੇ ਆ, ਤੈਨੂੰ ਕਿਸੇ ਸੜਕ ਤੇ ਮਿਲਣਗੇ ਨੰਬਰ ਲੱਗੇ ਵਾਲੇ? ਕਿਸੇ ਤੇ ਵੀ ਨੰਬਰ ਲੱਗੇ ਵਾਲੇ ਮਿਲਣੇ ਦਰਖਤ।
ਉਹ ਗੱਲ ਹੋਰ ਆ ਵੀ ਹੁਣ ਇਸ ਵਕਤ ਚਾਹੇ ਗਲਤੀ ਮੰਨ ਲਾ, ਕੁਛ ਵੀ ਮੰਨ ਲਾ, ਸਾਡੀ ਗਲਤੀ ਹੋ ਗਈ ਹੈ। ਹੁਣ ਦੱਸੋ ਜੀ।
ਤੇਰਾ ਪੋਤਾ ਤੇਰਾ ਗੱਲ ਸੀ ਮੇਰੀ।
ਨਹੀਂ, ਮੇਰੇ ਨਹੀਂ, ਉਹ ਛੋਟਾ ਹੀ ਮੁੰਡਾ।
ਹਾਂ, ਤੇ ਬਾਬਾ ਤੇਰਾ ਇਹ
ਇਹ ਮੇਰਾ ਤਾਇਆ, ਮੇਰੇ ਤਾਂ ਸਬਜ਼ੀ ਲਈ ਵੀ ਇੱਥੇ।
ਤਾਏ ਨੂੰ ਸਮਝਾਓ ਯਾਰ।
ਅਸੀਂ ਤਾਂ ਅੱਗੇ ਇਹ ਨਾ ਲੜੇ ਵੀ ਤੈਨੂੰ ਲੋੜ ਕੀ ਇਹ ਕਰਨ ਦੀ।
ਹਾਂ, ਆਓ ਦਿਖਾਉਣੇ ਆ ਜਾ। ਆਹ ਪਟਾਈਆਂ ਨੇ, ਇਹ ਉੱਥੋਂ ਘੇਰ ਕੇ ਲਿਆਂਦੇ, ਅਸੀਂ ਗਾਜੀਆਂ ਨੇ ਦੇ ਆਏ। ਇਹ ਟੱਪ ਚੱਲ ਅਸੀਂ ਖਾਈਓ ਲਿਆਂਦੇ ਯਾਰ।
ਹਾਂ ਹਾਂ,
ਆਹ ਵੱਡੇ, ਆਹ ਦੇਖ ਲੈ, ਆਹ ਪਟਾਈਆਂ ਨੇ,
ਸਾਰੇ ਦਰਖਤ ਸਾਰੇ।
ਆਹ ਦੇਖ ਬਾਬਾ, ਇਹ ਤੇਰੀ ਫਸਲ ਵੀ ਨਹੀਂ ਮਾਰਦੇ ਹੋਣੇ।
ਫਸਲ ਤਾਂ ਕਿਹੜੀ ਮਾਰਦੇ ਆ ਯਾਰ, ਦਰਖਤ ਨੂੰ ਫਾਲਤੂ।
ਆ ਇਧਰੋਂ ਸੂਰਜ ਆ ਉਧਰਲੇ ਪਾਸੇ, ਚੜ੍ਹਦੇ ਵਾਲੇ ਪਾਸੇ ਤੇਰਾ ਖੇਤ ਆ, ਤੇ ਸ਼ਾਮ ਵੀ ਉਹਦਾ ਸਾਡੇ ਸਭ ਦੇ ਪਾਸੇ ਨੂੰ ਚੜ੍ਹਦਾ ਸੂਰਜ ਤੇਰੇ ਵਾਲੇ ਪਾਸੇ ਆਉਣਾ।
ਹਾਂ ਹਾਂ, ਠੀਕ ਆ।
ਆਪਾਂ ਕਈ ਵਾਰੀ ਐ ਵੀ ਪੱਟ ਦਿੰਦੇ ਆ ਵੀ ਛਾਂ ਮਾਰਦੀ ਆ, ਇਹ ਵੀ ਆਪਾਂ ਨੂੰ ਖੋਟੀ ਆਦਤ ਆ। ਫਿਰ ਆਪਾਂ ਰੋਨੇ ਕਿਉਂ ਵੀ ਮੀਂਹ ਨਹੀਂ ਪੈਂਦਾ? ਐਡੀ ਜੀਭ ਨਿਕਲੀ ਪਈ ਗਿੱਠ ਦੀ, ਝੋਨੇ ਸਾਡੇ ਖੜ ਗਏ, ਬੁਰਾ ਹਾਲ ਆ, ਫਸਲਾਂ ਦਾ ਨੁਕਸਾਨ ਹੋ ਜਾਂਦਾ, ਬਿਮਾਰੀਆਂ ਪੈਂਦੀਆਂ, ਮੀਂਹ ਕਿੱਥੋਂ ਸਵਾਹ ਪੈ ਜਾਏ ਯਾਰ। ਦਰਖਤ ਤਾਂ ਆਪਾਂ ਛੱਡਦੇ ਨਹੀਂ।
ਆਹ ਦੇਖ ਲਾ, ਤੇਰੇ ਗਾਹਾਂ ਮੱਥੇ ਖੜੇ ਆ ਕਿ ਨਹੀਂ ਉਹਨਾਂ ਲੋਕਾਂ ਦੇ? ਖੜੇ ਆ ਨਾ? ਤੇਰੇ ਮੱਥੇ ਵਿੱਚ ਕਿਉਂ ਪੱਟੇ? ਉਹਨਾਂ ਦੇ ਦਰਖਤ ਦਾ ਨਿਸ਼ਾਨ ਤੋਂ ਵੀ 2-3 ਫੁੱਟ ਇੱਧਰਲੇ ਸੜਕ ਵਾਲੇ ਪਾਸੇ ਆ।
ਆਹ ਇੱਕ ਦਰਖਤ ਆ, ਆਹ ਤਾਂ ਇੱਥੇ ਦਰਖਤ ਹੈਗਾ ਠੀਕ। ਆ ਇੱਕ ਦਰਖਤ ਜ਼ਰੂਰ ਗਲਤ ਪੱਟਿਆ।
ਤੁਸੀਂ ਬਾਈ ਐਂ ਕਰੋ ਯਾਰ, ਆਪਣਾ ਹਾਂ ਨਾ ਨਾਂ ਲਿਖ ਲਓ ਇੱਥੇ, ਦੂਜੇ ਬੁਲਾ ਲਓ ਜਿਹੜੇ ਹੈਗੇ ਮੰਡੀ ਬੋਰਡ ਵਾਲੇ।
ਲਵਾ ਦੇਣੇ ਕਿਸੇ ਟਰੈਕਟਰ ਇੱਥੇ ਲਵਾ ਦੇਣੇ।
ਹੈਂ? ਟਰੈਕਟਰ ਇੱਥੇ ਐਂ ਕਰੋ, ਲੱਕੜਾਂ ਉਹ ਚੌਂਕੀ 'ਚ ਲਵਾ ਦਿਓ।
ਨਹੀਂ ਨਹੀਂ, ਅਸੀਂ ਆਪਦੇ ਉੱਥੇ ਲਵਾ ਲੈਨੇ।
ਜਾਂ ਤੁਸੀਂ ਆਪਦੇ ਲਵਾਓ ਉੱਥੇ।
ਕਿਸੇ ਦੇ ਘਰੇ ਲਵਾ।
ਹਾਂ, ਆਪਦੇ ਕਿਹੜਾ ਹਵਾਲੇ ਕਰੋ ਲੱਕੜਾਂ, ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਆ ਉਹ ਕਰੋ।
ਪੰਜ ਕਰਮਾ ਸੜਕ ਆ।
ਪੰਜ ਕਰਮਾ ਸੜਕ ਆ?
ਹਾਂ, ਨਕਸ਼ੇ 'ਚ ਲੱਗੀ।
ਮੰਨ ਲਾ ਇਹ ਹੋ ਗਈ 27.5 ਫੁੱਟ।
27.5 ਫੁੱਟ। ਹਾਂ।
ਉਰੇ ਆ, ਉਹਦੇ ਰੋਟੀ ਨੰਗੀ ਫੜ ਕੇ ਲਿਆਏ ਸੀ। ਉਹ ਗੱਲ ਮੇਰੀ ਤੁਸੀਂ ਸੁਣ ਲਓ।
ਹਾਂਜੀ।
ਤੁਸੀਂ ਗਰੀਬ ਬੰਦੇ ਕਰਕੇ ਤੁਹਾਨੂੰ ਬਖਸ਼ਤਾ, ਅਸੀਂ ਤੁਹਾਨੂੰ ਕੁੱਟ ਕੇ ਤੁਹਾਨੂੰ ਪਹਿਲਾਂ ਵੀ ਕਿਹਾ।
ਧੰਨਵਾਦ ਤੁਹਾਡਾ ਕੋਈ।
ਨਹੀਂ, ਹੁਣ ਤੱਕ ਹਾਂ ਮਹਿਕਮੇ ਆਈ ਤਾਂ ਮਹਿਕਮੇ ਦੇ ਹਵਾਲੇ ਕਰਤਾ ਇਹਨਾਂ ਨੇ ਦੇਖਣਾ ਯਾਰ।
ਗਾਂਹ ਨੂੰ ਨਹੀਂ ਗਲਤੀ ਕਰਦੇ। ਚੰਗਾ।
ਪਰ ਗਾਹਾਂ ਨੂੰ ਤੁਸੀਂ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ, ਜਿੰਨੇ ਲੱਕੜਾਂ ਵੱਢਣ ਵਾਲੇ ਆ, ਪੱਟਣ ਵਾਲੇ ਆ, ਉਹਨਾਂ ਨੂੰ ਵੀ ਇਤਲਾਹ ਦੇ ਦਿਓ ਵੀ ਜੇ ਕੋਈ ਸੜਕ ਤੇ ਖੜੀ ਲੱਕੜ ਆ, ਸੜਕ ਦਰਖਤ ਖੜਾ ਸੜਕ ਤੇ, ਕੋਈ ਪਹੀ ਤੇ ਖੜਾ, ਕੋਈ ਸਰਕਾਰੀ ਖਾਲ ਤੇ ਖੜਾ, ਸੂਏ ਕੱਸੀ ਤੇ, ਨਹਿਰ ਕੱਸੀ ਤੇ ਖੜਾ, ਉਹ ਦਰਖਤ ਨਹੀਂ ਪੱਟਣਾ।
ਕੋਈ ਦੇ ਦੇਵਾਂਗੇ। ਚੰਗਾ ਜੀ।
ਠੀਕ ਹੈ ਜੀ।
ਸਮਝ ਗਿਆ?
ਹਾਂਜੀ।
ਇਹ ਤੁਹਾਡੇ ਜਿੰਨੇ ਤੁਹਾਨੂੰ ਤੁਸੀਂ ਜਾਣਦੇ ਹੋਵੋਗੇ ਪੱਟਣ ਵਾਲਿਆਂ ਨੂੰ।
ਹਾਂ, ਜਾਣਦੇ ਸਾਰੇ ਕਹਿਣਗੇ ਜੀ ਵੀ ਨਹੀਂ।
ਗਾਜੀਆਣਾ ਪਿੰਡ ਆ ਤੁਹਾਡਾ?
ਹਾਂਜੀ।
ਹੋਰ ਵੀ ਹੋਣਗੇ ਗਾਜੀਆਣਾ ਦੇ।
ਹੈਗੇ ਪੱਟਦੇ ਹੁੰਦਾ ਪੱਠੇ ਪੱਟਦੇ ਆ। ਹੋਰ ਕੰਮ ਹੀ ਨਹੀਂ ਪਿਆ ਨਾ ਦਿਹਾੜੀ ਯਾਰ ਜੋਗ ਰਹਿਣਾ ਬਸ।
ਹੁਣ ਤੁਹਾਡੇ ਤੇ ਬਰਾਬਰ ਪਰਚਾ ਹੋ ਗਿਆ, ਇਹਨਾਂ ਦਾ ਟਰੈਕਟਰ ਤੁਹਾਡਾ ਅੰਦਰ ਖੜਾ ਹੀ ਗਲ ਜੂ।
ਉਹੋ ਜਿਹੀ ਤਾਂ ਗਰੀਬ ਬੰਦੇ ਅੱਗੇ ਭਾਵੇਂ ਟਾਈਮ ਪਾਸ ਮਾ ਕਰਦੇ ਨੇ।
ਦਰਖਤ ਪੱਟਣ ਨੂੰ ਮਿੰਟ ਲਾਉਣਾ।
ਪੱਕੀ ਦੇ ਕੀ ਕਰੀਏ, ਰੋਟੀ ਤਾਂ ਖਾਣੀ ਆ ਜੀ।
ਰੋਟੀ ਦਰਖਤ ਵੱਢ ਕੇ ਖਾਣੀ ਹੈ?
ਹੋਰ ਚਿਰ ਦੇ ਲੱਗੇ ਵੇ ਕੀ ਕਰੀਏ।
ਇਹ ਤੈਨੂੰ ਮੈਂ ਪਤਾ ਵੀ ਤੇਰੇ ਨਾਲ ਨਾਲ ਮੱਚਦਾ ਇਹ, ਜਿੱਦੇ ਮਰੇਗਾ ਇਹ ਲੱਕੜਾਂ ਲੈ ਕੇ ਹੀ ਮੱਚੇਗਾ। ਜਿਉਂਦੇ ਨੂੰ ਤੈਨੂੰ ਕੀ ਕੁਛ ਨਹੀਂ ਦਿੰਦਾ, ਮੈਨੂੰ ਦੱਸ ਪਹਿਲਾਂ। ਮੈਂ ਮੰਨਦਾ ਤੂੰ ਗਰੀਬ ਐ, ਤੇਰਾ ਬੇਰੁਜ਼ਗਾਰ ਬੰਦਾ, ਕੋਈ ਰੁਜ਼ਗਾਰ ਹੋਰ ਕੰਮ ਕਰ ਲੋ ਯਾਰ।
ਹੋਰ ਦਿਹਾੜੀ
ਆਪਾਂ ਅੱਛਾ ਦਰਖਤ ਯਾਰ, ਆਪਾਂ ਦਰਖਤ ਹੀ ਪੱਟਣੇ ਆ।
ਚਲੋ ਜੀ, ਜਿਵੇਂ ਕਹੋ ਉਵੇਂ ਕਰ ਲਾਂਗੇ।
ਇਹਦਾ ਹੁਣ ਆ ਖੜਾ ਕਹਿੰਦਾ ਗਲਤੀ ਹੋ ਗਈ, ਫੜ ਲੋ ਪੂਛੜ। ਹੁਣ ਲੱਤ ਵੱਢ ਕੇ ਮੈਂ ਕਹਿੰਦਾ ਗਲਤੀ ਹੋ ਗਈ, ਜੁੜ ਜੂ?
ਵਾਪਸ ਤਾਂ ਨਹੀਂ ਖੜਾ ਹੋਣਾ।
ਜਿਹੜਾ 20 ਸਾਲ ਚ ਹੋਇਆ ਅੱਜ ਆਪਾਂ ਵੱਢਤਾ, ਅੱਜ ਇਹ ਕਹਿਣਗੇ ਅਸੀਂ ਲਾ ਵੀ ਦੇਵਾਂਗੇ। ਉਹ 20 ਸਾਲ ਚ ਉਹਨੂੰ ਕੋਈ ਬੱਕਰੀ ਮੁੱਛ ਜੂ, ਖਾ ਜੂ, ਜਾਂ ਉਹ ਪਾਣੀ ਨਾਲ ਮਰ ਜੂ, ਜਾਂ ਬਿਨਾਂ ਪਾਣੀ ਤੋਂ ਮਰ ਜੂ, ਹੋਊਗਾ।
ਚਲੋ ਜਿਵੇਂ ਮਰਜ਼ੀ ਕਰੋ ਜੀ, ਗਲਤੀ ਹੋ ਗਈ ਜਿਹੜੀ ਹੋ ਗਈ ਠੀਕ ਹੈ।
ਗਾਹਾਂ ਨੂੰ ਧਿਆਨ ਮਾਰ ਲਓ।
ਚੰਗਾ ਜੀ, ਜਿਵੇਂ ਮਰਜ਼ੀ ਕਰੋ।
ਕੋਈ ਸੜਕ ਪਹੀ ਤੇ ਖੜਾ, ਖਾਲ ਸੂਏ ਕੱਸੀ ਨਹਿਰ ਤੇ ਖੜਾ, ਦਰਖਤ ਨੂੰ ਹੱਥ ਨਹੀਂ ਲਾਉਣਾ।
ਚੰਗਾ ਜੀ, ਮਾੜ ਮੂੜ ਤੇ ਪੱਟ ਲਿਆ ਕਰਾਂਗੇ ਬਸ, ਕੁਛ ਨਹੀਂ ਹੋਣੀ।
ਉਹ ਕੰਮ ਹੀ ਛੱਡ ਦੇ ਇਹ, ਹੋਰ ਵੱਢ ਲਾ ਕੋਈ।
ਬਾਣ ਚ ਪੱਟਣਾ ਛੱਡ ਦਿਓ।
ਦਰਖਤ ਪੱਟਣਾ ਜ਼ਰੂਰੀ ਹੈ।
ਇਹਨਾਂ ਨਾਲ ਤਾਂ।
ਮਹਿਕਮੇ ਵਾਲੇ ਆ ਖੜੇ ਆ। ਕਿਹੜੇ ਮਹਿਕਮੇ ਦੇ? ਜੰਗਲਾਤ ਵਾਲੇ ਬਾਈ। ਇਹ ਲਿਖ ਕੇ ਦੇ ਦਿਓ ਸਾਨੂੰ ਮਾੜਾ ਜਿਹਾ, ਬਿਆਨ ਲਿਖਾ ਦਿਓ ਜੀ, ਆਪੇ ਦਰਜ ਕਰ ਲੈਂਦੇ। ਕੀ ਨਾਮ ਹੈ ਤੁਹਾਡਾ?
ਦਰਸ਼ਨ।
ਹਾਂਜੀ, ਹਾਂ ਕੱਟੀ ਫੋਨ ਕਰ ਸਿੰਘ ਜੀ। ਦਾਦਾ ਜੀ ਦਾ ਨਾਮ ਜੀ? ਕਿਹੜੀ ਪੱਕੀ ਪੁੱਕੀ ਹੈ ਜੀ?
ਸੜਕਾਂ ਦੇ ਖੜੇ ਨਾ ਦਰਖਤ ਦਰੁਖਤ ਪੱਟੇ
ਵਾਲੇ ਦੀਪੂ ਆ, ਚੰਗਾ, ਉੱਥੇ ਚੌਕੀਦਾਰ ਹੈਗਾ, ਉੱਥੇ ਲੱਕੜਾਂ ਲਵਾ ਦਿੰਦੇ।
ਚੰਗਾ।
ਤੁਸੀਂ ਬਾਈ ਦੇਖ ਲਓ, ਜਾਂਦਾ ਇਹਨੂੰ ਥਾਣੇ ਲੈ ਜਾਓ।
ਚੱਲਾਂਗੇ ਤੁਹਾਡੇ।
ਇਹਦਾ ਥਾਣੇ ਰਿਕਵਰ ਕਰਨੇ ਪੈਣੇ ਲੱਕੜ, ਅਦਾਲਤ 'ਚ ਪੇਸ਼ ਕਰਾਂਗੇ ਕੱਲ ਨੂੰ। ਅਦਾਲਤ 'ਚ ਆਪਦੇ ਮਹਿਕਮੇ ਵਾਲੇ ਦੇ ਕੇ ਆਪਦਾ ਉੱਥੇ ਸਪੁਰਦ ਲੈ ਲੈਣ ਮਾਲ, ਫੇਰ ਹੀ ਦੋਸ਼ੀ ਬਣੂਗਾ ਨਾ ਇਹ। ਜੇ ਕੋਰਟ ਦੇ ਵਿੱਚ ਇਹ ਕਹੂਗਾ ਵੀ ਸਾਡੀ ਲੱਕੜ ਹੈ, ਬਿਆਨ ਲਿਖਾਉਣਗੇ।
ਥਾਣੇ 'ਚ ਲੈ ਜਾਓ ਬਸ।
ਥਾਣੇ ਦੇ ਵਿੱਚ ਲੈ ਜਾਂਦੇ। ਬਾਬਾ ਬਾਈ, ਕੀ ਨਾਮ ਆ ਤੁਹਾਡਾ ਜੀ ਮਹਿਕਮੇ ਦਾ?
ਮਹਿਕਮੇ ਦਾ ਵੇਦ।
ਤੁਹਾਡਾ ਨਾਮ?
ਵੇਦ ਪ੍ਰਕਾਸ਼।
ਸਾਨੂੰ
ਚਲੋ ਠੀਕ ਹੈ ਬਾਈ।
ਠੀਕ ਆ ਭਾਈ, ਲੱਕੜ।
ਇਹ ਜ਼ਰੂਰ ਯਾਰ ਤੁਸੀਂ ਆਪਦੇ ਤੌਰ ਤੇ ਨੱਥ ਪਾਓ ਜੇ ਲੋਕਾਂ ਨੂੰ, ਨਾ ਛੱਡਣੇ ਨੇ। ਸੜਕ ਤੇ ਖੜਿਆ ਪਟਾ ਤੇ ਹੋਰ ਵੀ ਪਟਾ ਦੇਣਗੇ, ਇਹਨੂੰ ਦੇਖ ਕੇ ਹੋਰ 100 ਪਟਾਉਣਗੇ।
ਕੋਈ ਨਹੀਂ ਹੁਣ। ਬੰਦਾ ਉਹਦਾ ਰਵੇ ਬੰਦਾ
ਆਉਂਦਾ, ਖੜ ਜਾ ਉੱਥੇ ਫੇਰ ਇਹ। ਆਹ ਦੇਖੋ ਬਈ, ਆਹ ਕਰਤੂਤ ਉਹਨਾਂ ਲੋਕਾਂ ਦੀ। ਸੜਕ ਦਾ ਜਿਹੜਾ ਤੁਹਾਨੂੰ ਉਹ ਵੀ ਦਿਖਾਉਣਾ, ਸੜਕ ਦਾ ਨਿਸ਼ਾਨ ਜਿਹੜਾ ਲਾਇਆ ਹੋਇਆ ਪੰਜਾਬ ਮੰਡੀ ਬੋਰਡ ਨੇ, ਗੋਲ ਜਿਹਾ ਖੰਭਾ ਜਿਹਾ ਲਾਇਆ ਹੋਇਆ, ਪੋਲ ਜਿਹਾ, ਉਹ ਵੀ ਦਿਖਾਵਾਂਗੇ ਉਹ ਕਿੱਥੇ ਆ। ਤੇ ਆਹ ਖੜੀਆਂ ਡੇਕਾਂ ਆ ਦੇਖ ਲਓ, ਆਹ ਬੰਦੇ ਨੇ ਆਹ ਕਰਤੂਤ ਕੀਤੀ ਉਹਨੇ, 10-15 ਡੇਕਾਂ ਆਹ ਪਟਾ ਦਿੱਤੀਆਂ। ਆਹ ਦੇਖ ਲਓ, ਫਿਰ ਸਾਡੇ ਲੋਕ ਕੁਦਰਤ ਨੂੰ ਦੋਸ਼ ਦਿੰਦੇ ਆ, ਰੱਬ ਨੂੰ ਲਾਂਭੇ ਦਿੰਦੇ ਆ ਵੀ ਰੱਬਾ ਮੀਂਹ ਨਹੀਂ ਪੈਂਦਾ। ਮੀਂਹ ਯਾਰ ਸਵਾਹ ਪਵੇ ਯਾਰ, ਤੁਸੀਂ ਸੜਕਾਂ ਤੇ ਖੜੇ ਵੀ ਨਹੀਂ ਯਾਰ ਤੁਸੀਂ ਦਰਖਤ ਵਾਸਤੇ। ਆਹ ਦੇਖ ਲਓ, ਆਹ ਖੜਾ ਉਹ ਖੰਭਾ ਜਾ, ਆਹ ਖੜਾ ਖੰਭਾ, ਤੇ ਖੰਭੇ ਤੋਂ 2 ਫੁੱਟ ਇੱਧਰ, ਖੰਭੇ ਤੋਂ 2 ਫੁੱਟ ਉਰਲੇ ਪਾਸੇ ਦਰਖਤ ਆ। ਇੱਧਰਲੇ ਪਾਸੇ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਨਿਸ਼ਾਨ ਆ, ਆਹ ਨਿਸ਼ਾਨ ਖੜਾ ਤੇ ਆਹ ਉਰਲੇ ਪਾਸੇ ਸੜਕ ਦੇ ਦਰਖਤ ਆ। ਨਿਸ਼ਾਨ ਕਿੱਥੇ ਆ? ਦਰਖਤ ਲਾਏ ਵੇ। ਆਹ ਦਿਖਾ ਦੇ, ਆਹ ਦੇ ਯਾਰ, ਰੇਹ ਪਾ ਦਿੰਦੇ ਲੈ। ਆਹ ਜੜ, ਆਹ ਦੇਖ ਲੈ, ਆਹ ਜੜ ਭਰ ਕੇ ਦੋ ਮੁੱਠ ਮਾਰਦੇ ਆ। ਆਹ ਸਾਰੇ ਮਚਾਏ ਪਏ ਆ। ਆਹ ਦਿਖਾ ਦਿੰਦਾ ਤੁਹਾਨੂੰ, ਵੱਡੇ ਊਂ ਪੱਟੀ ਜਾਂਦੇ ਆ, ਛੋਟਿਆਂ ਨੂੰ ਐ ਠੋਕੀ ਜਾਂਦੇ ਆ। ਲੈ ਦੱਸ, ਆਹ ਐ ਕਰੀ ਪਏ ਆ ਸੜਕ ਦੇ ਵਿੱਚ। ਸੜਕ ਦਾ ਖੰਭਾ ਆ ਕਿੱਥੇ ਖੜਾ, ਤੇ ਆਹ ਦਰਖਤ ਸਾਰੇ ਧੁਰ ਦੀ ਧੁਰ, ਆਹ ਵਿੱਚ ਪਾਣੀ ਖੜਾ, ਪਾਣੀ ਜਾਂ ਵੈਸੇ ਹੀ ਖੜਾ ਰਹੂ ਝੋਨੇ ਵਾਲਾ ਪਾਣੀ ਨੂੰ ਇਹਦੀ ਜੜ ਗਲ ਜਾਣੀ ਆ।
ਆਹ ਧੁਰ ਦੀ ਧੁਰ ਸਾਰੇ ਆ ਦੇਖ ਲਓ, ਆਹ ਮਚਾਤੇ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਜਿਹੜਾ ਕੰਢੀ ਏਰੀਏ 'ਚ ਧਾਰਾ 4 ਤੇ 5 ਦੇ ਅਧੀਨ ਉੱਥੇ ਕਾਨੂੰਨ ਲਾਗੂ ਹੁੰਦਾ ਵੀ ਕੋਈ ਵੀ ਬੰਦਾ ਜੇ ਕਿਸੇ ਨੇ ਦਰਖਤ ਪੱਟਣਾ, ਰੁੱਖ ਪੱਟਣਾ, ਕੋਈ ਬੂਟਾ ਪੱਟਣਾ, ਉਹਦੀ ਮਨਜ਼ੂਰੀ ਲੈਣੀ ਪੈਂਦੀ, ਜੇ ਆਪਦੇ ਘਰੋਂ ਵੀ ਪੱਟਣਾ, ਆਪਣੇ ਖੇਤ ਚੋਂ ਹੀ ਪੱਟਣਾ। ਉਹੀ ਰੂਲ, ਉਹੀ ਕਾਨੂੰਨ ਇੱਥੇ ਲਾਗੂ ਕਰ ਪੂਰੇ ਪੰਜਾਬ, ਜੇ ਦਰਖਤ ਬਚਾਉਣੇ ਆ। ਨਹੀਂ ਇਹ ਨਹੀਂ ਛੱਡਦੇ। ਇਹਦਾ ਬੈਰੀ ਬਣ ਕੇ, ਬੈਰੀ ਹੱਥ ਧੋ ਕੇ ਮਗਰ ਪੈ ਗਏ, ਹਲਕੇ ਕੁੱਤੇ ਵਾਂਗੂ ਪੈਂਦੇ ਦਰਖਤਾਂ ਨੂੰ ਤਾਂ। ਆਹ ਦੇਖ ਲਓ, ਇਹ 15-20 ਦਰਖਤ ਪਿੰਡ ਅਸੀਂ ਖੜੇ ਆ ਪੱਖਰਵੱਡ, ਜ਼ਿਲ੍ਹਾ ਮੋਗਾ। ਪੱਖਰਵੱਡ ਤੋਂ ਰੌਂਦੇ ਪਿੰਡ ਨੂੰ ਸੜਕ ਜਾਂਦੀ ਆ। ਇਹਦਾ ਕੁਦਰਤੀ ਆ ਸਾਨੂੰ ਨਾਲ ਦਿਆਂ ਨੇ ਫੋਨ ਕਰਤਾ ਖੇਤਾਂ ਵਾਲਿਆਂ ਨੇ, ਕਹਿੰਦੇ ਬਾਈ ਸਾਡੇ ਪਿੰਡ ਦਰਖਤ ਵੱਢੀ ਜਾਂਦੇ ਆ। ਅਸੀਂ ਮੌਕੇ ਤੇ ਪਹੁੰਚ ਗਏ, ਵੱਢ ਕੇ ਲੱਦ ਕੇ ਜਿਹੜੀ ਟਰਾਲੀ ਆ ਉਹ ਮੋੜ ਕੇ ਲਿਆਂਦੀ ਆ, ਲੈ ਚੱਲੇ ਸੀ, ਖਾਈ ਪਿੰਡ 'ਚ ਵੜ ਗਏ ਸੀ। ਉੱਥੋਂ ਮੋੜ ਕੇ ਘੇਰ ਕੇ ਲਿਆ ਕੇ ਐਸੇ ਜੰਗਲਾਤ ਮਹਿਕਮੇ ਵਾਲੇ ਸੱਦੇ, ਪੁਲਿਸ ਵਾਲੇ ਸੱਦੇ ਆ, ਫੇਰ ਜਾ ਕੇ ਕਿਤੇ ਇਹ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ ਸ਼ੁਰੂ ਹੋਈ ਆ। ਸੋ ਜੇ ਕੋਈ ਦਰਖਤ ਇਸ ਤਰ੍ਹਾਂ ਪੱਟਦਾ ਕਿਤੇ ਖਾਲ ਪਹੀ ਸੜਕ ਤੇ ਖੜੇ, ਕੋਈ ਨਹਿਰ ਦੇ ਸੂਏ ਦੇ ਕੰਢੇ ਤੇ, ਤਾਂ ਨਾਲ ਦੀ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਸਾਡੇ ਧਿਆਨ 'ਚ ਲਿਆਇਆ ਕਰੋ। ਨਹੀਂ ਸਾਡੇ ਧਿਆਨ 'ਚ ਲਿਆ, ਸਾਡੇ ਮੌਕੇ ਦੇ ਉੱਤੇ ਕੋਈ ਦਰੋਗਾ ਹੈ, ਕੋਈ ਜੰਗਲਾਤ ਮਹਿਕਮੇ ਦਾ ਅਧਿਕਾਰੀ ਹੈ, ਕੋਈ ਪੁਲਿਸ ਅਧਿਕਾਰੀ, ਧਿਆਨ 'ਚ ਲਿਆਓ ਵੀ ਲੋਕ ਫਲਾਨਾ ਬੰਦਾ ਦਰਖਤ ਪੱਟੀ ਜਾਂਦਾ, ਜੇ ਬਚਾਉਣੇ ਆ। ਨਹੀਂ ਬਾਈ ਆਪਾਂ ਚੀਕਾਂ ਮਾਰੀ ਜਾਂਦੇ ਵੀ ਝੋਨੇ ਖੜ ਗਏ ਓਏ, ਲਾਲ ਹੋ ਗਏ ਓਏ, ਝੋਨੇ ਮੱਚ ਚੱਲੇ ਓਏ, ਮੀਂਹ ਨਹੀਂ, ਮੀਂਹ ਯਾਰ ਸਵਾਹ ਪਵੇ, ਮੀਂਹ ਕਿੱਥੋਂ ਪਵੇ ਯਾਰ। ਆਹ ਤਾਂ ਅਸੀਂ ਫਨਾਹ ਕਰੀ ਤੁਰੇ ਜਾਣਾ। ਦਿਖਾਇਆ ਇਹ ਅੱਜ ਦਾ ਨਹੀਂ ਕਿ ਜਿਉਂ ਜੰਮਿਆ ਉਸੇ ਦਿਨ ਦੇ ਦਰਖਤਾਂ ਦਾ ਬੈਰੀ ਆ। ਦਿੱਸਾ ਖੇਤਾਂ ਵਾਲੇ ਨਾ ਤਾਂ ਵੱਟ ਛੱਡਦਾ ਕਿਸੇ ਦੀ ਤੇ ਨਾ ਕੋਈ ਦਰਖਤ ਛੱਡਦਾ ਕਿਸੇ ਵੱਟ ਤੇ ਖੜਾ। ਸੋ ਲੋਕੋ, ਤੁਹਾਡਾ ਫਰਜ਼ ਬਣਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਵੀ ਇਹਨਾਂ ਰੁੱਖਾਂ ਨੂੰ ਬਚਾਉਣ ਲਈ ਅਸੀਂ ਅੱਗੇ ਅੱਗੇ ਆ। ਆਹ ਦੇਖ ਲਓ, ਆਹ ਪਿਆ ਪੱਟੇ ਮੁੱਢ ਤੇ ਉਹ ਨਿਸ਼ਾਨ ਦੇਖ ਲਓ ਕਿੱਥੇ ਖੜਾ। ਉਹ ਸੜਕ ਦਾ ਨਿਸ਼ਾਨ ਹੈ, 5 ਕਦਮਾਂ 'ਚ ਸੜਕ ਆ, 27.5 ਫੁੱਟ ਥਾਂ ਹੈ। ਆਹ ਦਰਾ ਪਿਆ ਪੱਟੇ ਸਾਰੇ ਆ ਭਰਿਆ ਮੁੱਦੇ। ਉਹ ਨਿਸ਼ਾਨ ਦੇਖ ਲਓ, ਨਿਸ਼ਾਨ ਕਿੰਨਾ ਇਹਦੇ ਬਾਣ 'ਚ ਖੜਾ ਤੇ ਦਰਖਤ ਨੇ ਆ ਦੇਖੋ ਕਿੱਥੋਂ ਪੱਟਿਆ, ਦਰਖਤ ਇੱਥੋਂ ਪੱਟਿਆ ਆ, ਪੱਟ ਕੇ ਨਿਸ਼ਾਨ ਕਿੱਥੇ ਖੜਾ ਆ ਦੇਖ ਲਓ ਕਰਤੂਤ ਲੋਕਾਂ ਦੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਸੜਕ ਦੇ ਕਿਨਾਰੇ ਇਹ ਸਰਕਾਰੀ ਦਰਖਤ ਲੱਗੇ ਸੀ, ਜੋ ਇਹ ਕਿਸਾਨ ਭਰਾਵਾਂ ਨੇ ਦੋਸਤੋ ਜਾਣਬੁੱਝ ਕੇ ਸਰਕਾਰੀ ਦਰਖਤਾਂ ਨੂੰ ਕੱਟਿਆ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪੰਜਾਬ ਦੇ ਵਿੱਚ ਪਹਿਲਾਂ ਵੀ ਦਰਖਤਾਂ ਦੀ ਵੱਡੇ ਪੱਧਰ ਤੇ ਕਟਾਈ ਹੋ ਰਹੀ ਹੈ, ਜਿਸ ਦੇ ਨਾਲ ਦੋਸਤੋ ਲਗਾਤਾਰ ਪੰਜਾਬ ਦੇ ਵਿੱਚ ਗਰਮੀ ਵੱਧ ਰਹੀ ਹੈ ਅਤੇ ਮੀਂਹ ਵੀ ਦੋਸਤੋ ਬਹੁਤ ਜ਼ਿਆਦਾ ਘੱਟ ਪੈ ਰਹੇ ਨੇ। ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਇਹਨਾਂ ਕਿਸਾਨਾਂ ਉੱਪਰ ਕਾਰਵਾਈ ਕੀਤੀ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।